ਇੱਕ ਗਰੀਬ ਪਰਿਵਾਰ ਦੇ ਘਰ ਦੇ ਕਮਰੇ ਨੂੰ ਅਚਾਨਕ ਅੱਗ ਲੱਗ ਜਾਣ ਕਾਰਨ ਅੰਦਰ ਪਿਆ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ ਏ। ਮੁਹੱਲਾ ਨਿਵਾਸੀਆਂ ਨੇ ਬੜੀ ਮਿਹਨਤ ਦੇ ਨਾਲ ਅੱਗ ਤੇ ਕਾਬੂ ਪਾਇਆ। ਪੀੜਤਾਂ ਨੇ ਦੱਸਿਆ ਕਿ ਉਹਨਾਂ ਦੀ ਬੇਟੀ ਦੇ ਵਿਆਹ ਵਾਲਾ ਸਮਾਨ ਵੀ ਅੰਦਰ ਪਿਆ ਸੀ, ਜੋ ਸੜ ਕੇ ਸਵਾਹ ਹੋ ਗਿਆ। ਇਹ ਘਟਨਾ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ fatehgadh churria ਦੇ ਵਾਰਡ ਨੰਬਰ ਦੋ ਦੀ ਹੈ। ਘਰ ਦੇ ਮਾਲਕ ਧਰਮਪਾਲ ਅਤੇ ਉਸ ਦੀ ਪਤਨੀ ਸ਼ਿੰਦੀ ਨੇ ਬੜੇ ਦੁਖੀ ਹਿਰਦੇ ਦੇ ਨਾਲ ਘਟਨਾ ਨੂੰ ਬਿਆਨ ਕੀਤਾ।
ਮੈਂ ਉੱਥੇ ਬਾਹਰ ਬੈਠੀ ਆ ਤੇ ਉਹ, ਆ ਕਾਕਾ ਨਿੱਕਾ ਜਿਹਾ ਕਹਿੰਦਾ, ਨਾਨੀ ਮੈਨੂੰ ਚਾਹ ਬਣਾ ਦੇ। ਤੇ ਮੈਂ ਨਾ ਇਹ ਕਹਿੰਦਾ ਇੱਥੇ ਕੋਈ ਸਮਾਨ ਹੀ, ਕਹਿੰਦਾ ਨਾਨੀ ਮੈਂ ਕੋਠੇ ਤੇ ਰੱਖਵਾਂ, ਤੇ ਇਹ ਰੱਖਣ ਆਇਆ ਤੇ ਉਧਰੋਂ ਆਵਾਜ਼ ਉਹ ਵਹੁਟੀਆਂ ਸਾਡੀਆਂ ਆਵਾਜ਼ਾਂ ਮਾਰਦੀਆਂ, ਆ ਕਿੱਧਰ ਅੱਗ ਲੱਗੀ, ਕਿੱਧਰ ਅੱਗ ਲੱਗੀ, ਹਾਏ। ਮੈਂ ਕਿਹਾ ਹਾਏ ਆ ਮੇਰਾ ਤਾਂ ਮੁੰਡਾ ਉੱਤੇ ਆ। ਮੈਂ ਭੱਜੀ ਆਈ ਦਵਾ ਦਾ ਲੋਕਾਂ ਨੂੰ, ਮੈਂ ਭੱਜੀ ਫੇਰ ਥੱਲੇ ਗਈ, ਹਾਏ ਮੇਰੇ ਅੰਦਰ ਇਨਵਰਟਰ ਲੱਗਾ ਜੇ, ਮੇਰੇ ਬਚਾ ਲਓ। ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ। ਮੈਂ ਲੋਕਾਂ ਨੂੰ ਦਵਾ ਦਵਾ ਆਵਾਜ਼ਾਂ ਮਾਰੀਆਂ, ਲੋਕੀ ਆਣ ਕੇ ਦਵਾ ਦਵਾ ਮੁੰਡਿਆਂ ਵਿਚਾਰਿਆਂ ਨੇ ਆਣ ਕੇ ਪਾਣੀ ਮਾਰ ਮਾਰ ਕੇ ਅਹ ਅੱਗ ਬੁਝਾਈ। ਸਾਰੇ ਅੰਦਰ ਦੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ, ਸਾਰਾ ਬਿਸਤਰੇ ਸੜ ਗਏ, ਸਾਰੇ ਕੱਪੜੇ, ਸਾਰਾ ਕੁਛ ਤਬਾਹ ਹੋ ਗਿਆ ਭਾਜੀ।
ਕਿੰਨਾ ਕੁ ਸੀ ਸਮਾਨ?
ਸਮਾਨ ਆ ਬੜਾ ਹੀ ਆ, ਵੇਖੋ ਕੱਪੜੇ ਕੁਪੜੇ ਸਾਰੇ, ਦਾਜ ਵੀ ਸੀ ਸਾਰਾ, ਸਾਡੇ ਆਹ ਬੱਚਿਆਂ ਦੇ ਕੱਪੜੇ ਹੀ ਨਵੇਂ ਲਿਆ ਲਿਆ ਕੇ ਸਾਰੇ ਮੈਂ ਤਹਿਵਾਂ ਲਾਈਆਂ ਸੀ, ਉਹ ਤਾਂ ਸਾਰੇ ਭੁੱਜ ਗਏ ਵਿੱਚ ਹੀ।
ਕੁੜੀ ਦਾ ਦਾਜ।
ਯਾਰ ਦਾਜ ਵਾਲੇ ਕਿਹਦਾ, ਗੁੱਡੀ ਦਾ ਬਣਾਇਆ ਸੀ?
ਹਾਂਜੀ।
ਗੁੱਡੀ ਦਾ ਹੀ ਦਾਜ ਤੇ ਇੱਥੇ, ਹਾਂ ਵਿਆਹ ਉਹ ਕੁੜੀ ਦਾ ਤਾਂ ਇੱਥੇ ਪਿਆ ਸੀ ਬਿਸਤਰੇ ਬੁਸਤਰੇ ਸਾਰੇ।
ਵਿਆਹ ਕਦੋਂ ਸੀ? ਕਦੋਂ ਸੀ ਵਿਆਹ?
ਵਿਆਹ ਦੇ ਬਾਅਦ ਤੇ ਕੱਪੜੇ ਪਏ ਕੁੜੀ ਦੇ ਇੱਥੇ, ਬਿਸਤਰੇ ਪਏ ਭਰਾਏ ਸੀ ਤੇ ਉਹ ਵੇਖੋ ਸਾਰੇ ਭੇ ਉਹ ਸਾਰੇ ਸੜ ਗਏ ਜੀ। ਕਿ ਸਾਡੇ ਆ ਕੁੜੀ ਨੇ ਲਿਆਂਦਾ ਸੀ ਨਵਾਂ ਹਲੇ, ਉਹ ਵੀ ਸੜ ਗਿਆ, ਇੱਕ ਉਹ ਸਾਡਾ ਸੜ ਗਿਆ, ਦੋ ਪੱਖੇ ਸੜ ਗਏ ਜੇ।
ਬਿਸਤਰੇ, ਕੱਪੜੇ?
ਹਾਂ, ਕੱਪੜੇ ਕਿੰਨੇ ਆ, ਬਿਸਤਰੇ ਮੁੰਡੇ ਦੇ ਵਿੱਚ ਪਏ।
ਇਹ ਪੇਟੀ 'ਚ ਵੀ ਸੀ?
ਪੇਟੀ ਜੀ ਪੈਂਟ ਕੋਟ ਹਲੇ ਥੋੜੇ ਦਿਨ ਮੁੰਡੇ ਨੇ ਲਿਆਂਦਾ, ਉਹ ਵੀ ਭੁੱਜ ਗਿਆ। ਜਵਾਈ ਦੇ ਕੱਪੜੇ ਸੀ ਬੈਗ ਭਰ ਭਰ ਰੱਖੇ, ਉਹ ਵੀ ਪਤਾ ਹੀ ਨਹੀਂ ਲੱਗਾ, ਸਾਰੇ ਅੱਗ ਲੱਗ ਗਈ, ਭੁੱਜ ਹੀ ਗਏ ਇੱਕਦਮ।
ਕੱਪੜੇ ਸਾਰੇ, ਪੇਟੀ ਵੀ ਸੜ ਗਈ।
ਸਮਾ
ਪੇਟੀ ਵਿੱਚ ਹੀ ਬਾਹਰ ਰੱਖੇ ਬੜੇ ਕੱਪੜੇ, ਉੱਤੇ ਤੋੜਿਆਂ 'ਚ ਪਾ ਪਾ ਕੇ ਰੱਖੇ ਆ, ਚਾ- ਦਰੀਆਂ ਦੁਰੀਆਂ ਸੀ ਉਹ ਸਾਡੀਆਂ ਚਰਚ ਦੀਆਂ ਹੀ ਬਣਾਈਆਂ, ਉਹ ਵੀ ਭੁੱਜ ਭੱਜ ਗਏ ਸਾਰਾ ਕੁਛ ਹੀ।
ਉਹ ਇਹੀ ਤੇ ਜੀ ਥੱਲੇ ਬੈਠੇ ਹਾਂ, ਸਾਨੂੰ ਤੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉੱਤੇ। ਤੇ ਦੁਨੀਆ ਆਣ ਕੇ ਤੇ ਮੁੰਡਿਆਂ ਨੇ ਆਣ ਕੇ ਤੇ ਫਟਾਫਟ ਤੇ ਬ- ਉਹਨਾਂ ਨੂੰ ਉਹਨਾਂ ਵਿਚਾਰਿਆਂ ਬ- ਬਹੁਤ ਆ ਥੋੜਾ ਇਨਵੇਟਰ ਨੇ ਬਹੁਤ ਨੁਕਸਾਨ ਕਰਨਾ ਸੀ ਸਾਡਾ, ਤੇ ਉਹ ਇਨਵੇਟਰ ਉਹਨਾਂ ਬਚਾ ਕੇ ਬਚਾ ਲਿਆ ਤੇ ਅੱਗ ਮੱਚ ਗਈ ਥੱਲੇ ਉੱਤੇ, ਤੇ ਇਨਵੇਟਰ ਇੱਕ ਸਾਈਡ ਤੇ ਹੀ ਉਹਨਾਂ ਖ- ਮਤਲਬ ਖਿੱਚ ਲਿਆ।
ਅਸੀਂ ਤੇ ਰੌਲਾ ਪਾਇਆ ਲੋਕਾਂ ਨੂੰ,
ਪਤਾ ਲੱਗਾ ਵੀ ਕਿਸ ਤਰ੍ਹਾਂ ਅੱਗ ਲੱਗੀ?
ਤੇ ਪਤਾ ਹੀ ਨਹੀਂ ਲੱਗਾ ਜੀ ਕਿਸ ਤਰ੍ਹਾਂ ਅੱਗ ਲੱਗ ਗਈ ਆ।
ਸਾਨੂੰ ਲੋਕਾਂ ਨੇ ਦੱਸਿਆ ਬਾਹਰੋਂ।
ਸਾਨੂੰ ਲੋਕਾਂ ਨੇ ਦੱਸਿਆ ਜੀ।
ਕਿ ਕਿ ਕਿੰਨੇ ਕਿਹੜੇ ਲੋਕ?
ਗਵਾਂਢੋਂ ਆਉਂਦੇ ਸੀ ਬਾ ਕੁੜੀਆਂ ਦੋ ਗਲੀ ਚੋਂ।
ਤੇ ਤੁਸੀਂ ਤਾਂ ਨੀਚੇ ਬੈਠੇ ਤੇ ਛੱਤ ਤੇ ਫਿਰ ਜਦੋਂ ਅੱਗ ਲੱਗੀ ਕਿਸ ਤਰ੍ਹਾਂ ਪਤਾ ਲੱਗਾ ਵੀ ਅੱਗ ਲੱਗੀ ਹੈ?
ਉਹ ਧੂੰਆਂ ਨਿਕਲਿਆ ਨਾ ਜੀ, ਆਂਦੀ ਆ ਬੂਹੇ ਰਾਹ ਉੱਤੋਂ ਦੀ ਧੂੰਆਂ ਬ- ਬੂਹੇ ਰਾਹ ਨਿਕਲਿਆ ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਤੁਹਾਡੇ ਲੱਗੀ ਆ। ਤੇ ਮੈਂ ਇਹੀ ਸੋਚਿਆ ਵੀ ਨਹੀਂ ਨਹੀਂ, ਉਦਾਂ ਹੀ ਕਿਸੇ ਨੇ ਉਹ ਕੋ ਨਾ ਲੀੜੇ ਲਾੜੇ ਕੋ ਸਾੜੇ ਹੋਣੇ ਆ। ਤੇ ਉਹ ਪਤਾ ਲੱਗਾ ਤੇ ਉਧਰੋਂ ਫਿਰ ਗਾ- ਦੇਹ ਤਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ। ਉਹ ਸਮ ਉਹਨਾਂ ਸਾਰਿਆਂ ਨਹੀਂ ਤੇ ਇਨਵੇਟਰ ਦਾ ਨੁਕਸਾਨ ਬੜਾ ਕਰਨਾ ਸੀ ਜੀ ਉਹਨੇ ਬੱਤੀ ਨੇ।
ਹੁਣ ਕਿੰਨਾ ਕੁ ਨੁਕਸਾਨ ਹੋਇਆ?
ਉਹਨਾਂ ਸਾਰਾ ਦਾ ਕੁੜੀ ਦਾ ਕੱਪੜੇ ਪੇਟੀ ਭਰੀ ਦਾਜ ਹੀ ਕੁੜੀ ਦਾ ਹਲੇ ਦੇਣਾ ਸੀ ਵਿਚਾਰੀ ਦਾ, ਉਹ ਸਾਰਾ ਹੀ ਉਹ
ਸਾਡਾ ਬਹੁਤ ਨੁਕਸਾਨ ਹੋ ਗਿਆ, ਸਾਰਾ ਸਮਾਨ ਕੋ ਬਚਿਆ ਹੀ ਨਹੀਂ ਸਾਡਾ ਜੀ। ਕੁੜੀ ਦਾ ਦਾਜ ਹੀ।
ਕੁੜੀ ਦਾ ਦਾਜ ਹੀ ਜਾਂ ਦ- ਦ- ਤ- ਪੱਖੇ ਹੀ ਦੋ, ਉਹ ਸਵਾਹ ਹੀ ਹੋ ਗਏ ਸਾਰੇ, ਨਵੇਂ ਹੀ ਪੱਖੇ ਸੀ। ਹਾਂ, ਲੀੜਾ ਕੱਪੜਾ ਸਮਾਨ ਸਾਰਾ ਸਾਰਾ। ਹਾਂਜੀ, ਮੰਗ ਇਹੀ ਇਹੋ ਹੀ ਕਹਿੰਦੇ ਆ ਜੀ, ਸਰਕਾਰ ਸਾਡੀ ਕੋ ਮਦਦ ਕ- ਕਰਦੇ ਚਲੋ ਅਸੀਂ।